ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਸਾਹਨੇਵਾਲ ਵੱਲੋਂ ਹਲਕਾ ਸਾਹਨੇਵਾਲ ਵਿੱਚ ਪੈਂਦੀਆਂ ਵੱਖ-ਵੱਖ ਅਨਾਜ ਮੰਡੀਆਂ ਦੇ ਵਿੱਚ ਜਾ ਕੇ ਸਰਕਾਰੀ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਕਟਾਣੀ ਕੁੰਮ ਕਲਾਂ ਅਤੇ ਧਨਾਨਸੂ ਦੀਆਂ ਦਾਣਾ ਮੰਡੀਆਂ ਵਿੱਚ ਪਹੁੰਚ ਕੇ ਉਹਨਾਂ ਕਿਸਾਨਾਂ ਅਤੇ ਆੜ੍ਹਤੀਆਂ ਨਾਲ ਵਿਚਾਰ ਵਟਾਂਦਰਾ ਵੀ ਕੀਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਕਾਰੀ ਖਰੀਦ ਨਿਰਵਿਘਨ ਚੱਲ ਰਹੀ ਹੈ ਅਤੇ ਕਿਸਾਨਾਂ ਨੂੰ ਖਰੀਦ ਸੰਬੰਧੀ ਕੋਈ ਵੀ ਸਮੱਸਿਆ ਪੇਸ਼ ਨਹੀਂ ਆਉਣ ਦੇਵਾਂਗੇ। ਇਸ ਮੌਕੇ ਤੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗਾ ਅਤੇ ਨਸ਼ਾ ਮੁਕਤੀ ਮੋਰਚਾ ਦੇ ਵਿੱਚ ਕੋਆਰਡੀਨੇਟਰ ਨਿਯੁਕਤ ਕਰਨ ਤੇ ਉਹਨਾਂ ਸਰਕਾਰ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਤੇ ਆੜ੍ਹਤੀਆਂ ਅਤੇ ਕਿਸਾਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕਟਾਣੀ ਮੰਡੀ ਦੇ ਵਿੱਚ ਅਸੀਂ ਇੱਥੇ ਸਾਰੇ ਆਏ ਹਾਂ। ਸਾਡੇ ਆੜ੍ਹਤੀਏ ਭਰਾ ਅਤੇ ਜ਼ਿਮੀਂਦਾਰ ਭਰਾ ਤੇ ਲੇਬਰ ਵਾਲੇ ਵੀਰ ਵੀ ਇੱਥੇ, ਸਾਡੀਆਂ ਭੈਣਾਂ ਵੀ ਖੜ੍ਹੀਆਂ। ਸਾਡੇ ਨਗਰ ਕੌਂਸਲ ਤੋਂ ਸਾਹਨੇਵਾਲ ਤੋਂ ਰਾਜਦੀਪ ਭਾਟੀਆ ਜੀ, ਬੱਬੂ ਬਿਰਦੀ ਜੀ, ਸਰਪੰਚ ਆਪਣੇ ਬੱਲੀਵਾਲ ਸਾਹਿਬ ਤੇ ਸਾਡੇ ਬਲਾਕ ਪ੍ਰਧਾਨ ਰਾਜਕੁਮਾਰ ਵਰਮਾ ਜੀ, ਸੁਰਿੰਦਰ ਚੌਧਰੀ ਜੀ, ਸਾਡੇ ਸੁਖਵੀਰ ਭਾਜੀ ਹੁਣੀ, ਜਿੰਨੇ ਵੀ ਹੋਰ ਬਾਪੂ ਜੀ ਨੇ, ਤਕਰੀਬਨ ਸਾਰੇ ਜਾਣਦੇ ਆਏ ਵੇ। ਅੱਜ ਬਹੁਤ ਵਧੀਆ ਲੱਗਿਆ ਜਦੋਂ ਕਟਾਣੀ ਮੰਡੀ ਦੇ ਵਿੱਚ ਆਏ ਅਸੀਂ। ਇਸ ਤਰ੍ਹਾਂ ਲੱਗਿਆ ਵੀ ਪਰਮਾਤਮਾ ਨੇ ਜਿੰਨੀ ਬਰਕਤ ਇਸ ਮੰਡੀ ਦੇ ਵਿੱਚ ਅੱਜ ਦੇਖ ਕੇ ਮਨ ਖੁਸ਼ ਹੈ ਪਾਈ ਹੈ, ਪਰਮਾਤਮਾ ਇਸੇ ਤਰ੍ਹਾਂ ਕਿਸਾਨਾਂ ਤੇ, ਮਜ਼ਦੂਰਾਂ ਤੇ, ਆੜ੍ਹਤੀਆਂ ਭਰਾਵਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਸਾਰਿਆਂ ਨੂੰ ਇਸੇ ਤਰ੍ਹਾਂ ਖੁਸ਼ ਰੱਖਿਆ ਜੀ।
ਕਿ ਦੂਹਰੀ ਜ਼ਿੰਮੇਵਾਰੀ ਮਿਲੀ ਆ ਜੀ, ਕਿਤੇ ਨਾ ਕਿਤੇ ਜਿਹੜਾ ਕੋਆਰਡੀਨੇਟਰ ਲਾਇਆ ਗਿਆ ਲੁਧਿਆਣਾ ਟੂ ਦੇ ਵਿੱਚ ਨਸ਼ਾ ਮੁਕਤੀ ਮੋਰਚੇ ਦਾ, ਤੇ ਕਿਸ ਤਰ੍ਹਾਂ ਹੁਣ ਜਿਹੜੀ ਇਹ ਡਬਲ ਡਿਊਟੀ ਦੇ ਰਹੇ ਹੋ?
ਪਰਮਾਤਮਾ ਦਾ ਪਹਿਲਾਂ ਧੰਨਵਾਦ ਕਰਦੇ ਹਾਂ, ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਦਾ, ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਅਮਨ ਜੀ ਜਦੋਂ ਕਿਸੇ ਨੂੰ ਜ਼ਿੰਮੇਵਾਰੀ ਦਿੰਦਾ ਨਾ ਜੀ, ਉਹ ਆਪਣਾ ਹੱਥ ਰੱਖਦਾ ਜੀ, ਆਪਣੀ ਪਰਮਾਤਮਾ ਨੇ ਹੀ ਕਰਾਉਣਾ ਜੀ ਸਾਰਾ ਕੁਛ। ਮੈਂ ਇੱਕ ਹਲਕਾ ਸਾਹਨੇਵਾਲ ਦੇ ਵਿੱਚ, ਪੈਲ ਹਲਕੇ ਦੇ ਵਿੱਚ ਤੇ ਸਮਰਾਲਾ ਹਲਕੇ ਦੇ ਖੰਨੇ 'ਚ, ਮੇਰੇ ਚਾਰ ਹਲਕਿਆਂ 'ਚ ਡਿਊਟੀ ਲਾਈ ਹੈ ਜੀ। ਮੈਂ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਉਹਨਾਂ ਲਈ ਚੇਤਾਵਨੀ ਹੈ ਵੀ ਜਾਂ ਤਾਂ ਉਹ ਨਸ਼ੇ ਦਾ ਜਿਹੜਾ ਤਸਕਰਪਣਾ ਕਰਦੇ ਆ, ਨਸ਼ਾ ਵੇਚਦੇ ਆ, ਇਹਨੂੰ ਛੱਡ ਦੇਣ ਜਾਂ ਪੰਜਾਬ ਛੱਡ ਦੇਣ, ਦੋਨਾਂ 'ਚੋਂ ਇੱਕ ਕੰਮ ਕਰਨਾ ਪੈਣਾ। ਮਾਨ ਸਰਕਾਰ ਜਿਸ ਤਰ੍ਹਾਂ ਤਸਕਰਾਂ ਦੇ ਪਰਚੇ ਦਿੱਤੇ ਮਾਨ ਸਾਹਿਬ ਨੇ, ਸਾਡਿਆਂ ਨੇ ਅੰਦਰ ਦਿੱਤਾ ਉਹਨਾਂ ਨੂੰ, ਉਹਨਾਂ ਦੇ ਘਰ ਢਾਏ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਜਦ ਤੋਂ ਮਾਨ ਸਰਕਾਰ ਨੇ, ਸਾਡੀ ਸਰਕਾਰ ਨੇ ਇਸ ਤਰ੍ਹਾਂ ਤਸਕਰਾਂ ਦੇ ਘਰ ਢਾਏ ਹੈ ਜਾਂ ਉਹਨਾਂ ਨੂੰ ਅੰਦਰ ਦਿੱਤਾ ਹੈ। ਮੈਂ ਤਸਕਰਾਂ ਨੂੰ ਦੁਬਾਰਾ ਫੇਰ ਕਹਿੰਦਾ ਵੀ ਜਾਂ ਤਾਂ ਤੁਸੀਂ ਜਿਹੜਾ ਤਸਕਰ ਨਸ਼ਾ ਤਸਕਰ ਦਾ ਕੰਮ ਕਰਦੇ ਹੋ ਇਹਨੂੰ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਤੁਹਾਨੂੰ ਇੱਕ ਚੀਜ਼ ਛੱਡਣੀ ਪੈਣੀ ਹੈ। ਨਹੀਂ ਸਾਡੇ ਆਮ ਆਦਮੀ ਪਾਰਟੀ ਸਰਕਾਰ ਜਿਹੜਾ ਜਾਲ ਨਸ਼ਿਆਂ ਦਾ ਲੰਬੇ ਸਮੇਂ ਤੋਂ ਔਰ ਲੰਬੇ ਅਰਸੇ ਤੋਂ ਚੱਲਦਾ ਆ ਰਿਹਾ, ਇਹਨੂੰ ਜਲਦੀ ਹੀ ਖਤਮ ਕਰ ਦੂੰਗੀ ਜੀ। ਪੱਤਰਕਾਰ ਭਰਾਵਾਂ ਦਾ ਸਾਥ ਚਾਹੀਦਾ, ਪਿੰਡਾਂ ਦੇ ਸਰਪੰਚ ਪੰਚਾਂ ਦਾ ਸਾਥ ਚਾਹੀਦਾ, ਕੌਂਸਲਰ ਸਾਹਿਬਾਨਾਂ ਦਾ ਸਾਥ ਚਾਹੀਦਾ।
ਅਸੀਂ ਰਲ ਕੇ ਪੰਜਾਬ ਨੂੰ ਜਿਹੜੀ ਨਸ਼ੇ ਦਾ ਜਿਹੜਾ ਹੈ ਲਾਈਨ ਹੈ, ਇਹਨੂੰ ਤੋੜੀਏ। ਟਾਈਮ ਲੱਗੂਗਾ ਜੀ, ਜਲਦੀ ਹੋ ਜੂਗੇ, ਪ੍ਰਬੰਧ ਪੂਰੇ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਛੱਡਣੇ ਨਹੀਂ, ਬਖਸ਼ਣੇ ਨਹੀਂ ਹੈਗੇ ਜਿੰਨੇ ਵੀ ਤਸਕਰ ਹੈ ਜੀ।
ਕੀ ਨਾਮ ਆ ਆਪਣੀ, ਕਿਹੜੀ ਟ੍ਰੇਡਿੰਗ ਕੰਪਨੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਲਖਵੀਰ ਟਰੇਡਿੰਗ ਕੰਪਨੀ ਫਰਮ ਦਾ ਨਾਮ ਜੀ। ਅਤੇ
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਕਿਸਾਨਾਂ ਲਈ ਆੜ੍ਹਤੀ ਵੀਰਾਂ ਵੱਲੋਂ?
ਹਾਂਜੀ, ਸਰਕਾਰ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਨੇ ਜੀ, ਕੋਈ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੈਗੀ। ਤਲਾਈ ਵੀ ਵਧੀਆ ਹੁੰਦੀ ਆ। ਇੱਕ ਥੋੜ੍ਹੀ ਜਿਹੀ ਲਿਫਟਿੰਗ ਦੀ ਲੋੜ ਆ, ਲਿਫਟਿੰਗ ਥੋੜ੍ਹੀ ਜਿਹੀ ਵਧਾਈ ਜਾਵੇ।
ਅਸੀਂ ਬ- ਆਪਣੇ ਚੇਅਰਮੈਨ ਸਾਹਿਬ ਦਾ ਇੱਥੇ ਧਨਾਨਸੂ ਮੰਡੀ 'ਚ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਅਤੇ ਧੰਨਵਾਦ ਕਰਦੇ ਹਾਂ। ਸਾਨੂੰ ਕੋਈ ਪ੍ਰੋਬਲਮ ਨਹੀਂ ਹੁਣ, ਜਿਹੜੀ ਪ੍ਰੋਬਲਮ ਪਹਿਲਾਂ ਸੀ ਉਹ ਸਾਡੀ ਹੱਲ ਹੋ ਗਈ ਸੀ, ਸਾਡੀ ਮੰਡੀ ਚੇਂਜ ਹੋ ਗਈ ਸੀ। ਹੁਣ ਬਹੁਤ ਵਧੀਆ ਕੰਮ ਚੱਲਦਾ ਮੰਡੀ 'ਚ।
ਤੁਸੀਂ ਸਾਹਨੇਵਾਲ ਮੰਡੀ ਛੱਡਤੀ?
ਨਹੀਂ ਜੀ, ਬਿਲਕੁਲ ਚੱਲਦੀ ਆ ਮੰਡੀ ਆਪਣੀ, ਸਾਹਨੇਵਾਲ ਵੀ ਚੱਲਦੀ ਆ, ਮੱਤੇਵਾੜੇ ਵੀ ਚੱਲਦੀ ਆ, ਧਨਾਸੂ।
ਤੁਸੀਂ ਤਾਂ ਕਹਿੰਦੇ ਕਿਸਾਨਾਂ ਨੂੰ ਨਾਲ ਲੈ ਕੇ ਇੱਥੋਂ ਟਰਾਲੀਆਂ ਲੈ ਕੇ।
ਨਾ ਨਾ, ਹੋ ਗਿਆ ਠੀਕ ਸੀ, ਸਾਡਾ ਮਸਲਾ ਹੱਲ ਉਹਨਾਂ ਨੇ ਕਰਤਾ ਸੀ।
ਕਿਵੇਂ ਹੱਲ ਹੋਇਆ ਜੀ ਫਿਰ?
ਉਹ ਕਹਿੰਦੇ ਵੀ ਮੰਡੀਆਂ ਅਸੀਂ ਵੰਡ ਦਾਂਗੇ, ਆੜ੍ਹਤੀਆਂ ਨੂੰ ਮ- ਬਦਲ ਦਾਂਗੇ, ਜਾਣੀ ਖਰੀਦ ਏਜੰਸੀਆਂ ਸਾਰਿਆਂ ਨੂੰ ਵੰਡਵਾ ਦੇ ਦਾਂਗੇ ਉਹਦੇ 'ਚ ਹਿੱਸਾ ਸਾਡਾ। ਅਸੀਂ ਖੁਸ਼ ਹਾਂ ਉਸ ਗੱਲ ਤੋਂ।
ਕੀ ਨਾਮ ਆ ਸਰ?
ਅ, ਫਰਮ ਦਾ ਨਾਮ ਮਹਿੰਦਰ ਸਿੰਘ ਜਸਵੰਤ ਸਿੰਘ, ਕਮਿਸ਼ਨ ਏਜੰਟ, ਮਾਛੀਵਾੜਾ ਕੂਮ ਕਲਾਂ।
ਹਾਂਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇਸ ਵਾਰ ਜੀ?
ਅ, ਪ੍ਰਬੰਧ ਠੀਕ ਨੇ ਜੀ, ਬਹੁਤ ਵਧੀਆ ਪ੍ਰਬੰਧ ਨੇ, ਠੀਕ।
ਜਿਸ ਤਰ੍ਹਾਂ ਹੁਣ ਚੇਅਰਮੈਨ ਸਾਹਿਬ ਆਏ ਨੇ ਜੀ, ਉਹਨਾਂ ਨੇ ਵੀ ਮੁਸ਼ਕਲਾਂ ਸੁਣੀਆਂ ਇਸ ਸਮੇਂ ਆੜ੍ਹਤੀਆਂ ਦੀਆਂ।
ਹਾਂਜੀ, ਬਹੁਤ ਵਧੀਆ। ਚੇਅਰਮੈਨ ਨੇ ਸਾਡੇ ਨਾਲ ਗੱਲਬਾਤ ਬਹੁਤ ਵਧੀਆ ਢੰਗ ਨਾਲ ਹੋਈ ਆ। ਉਹ ਕਹਿੰਦੇ ਜਿਹੜੀ ਬਾਰਦਾਨੇ ਜਾਂ ਕੋਈ ਪ੍ਰੋਬਲਮ ਆ, ਉਹ ਅਸੀਂ ਅੱਜ ਸ਼ਾਮ ਤੱਕ ਹੱਲ ਕਰਾਂਗੇ।
ਕੀ ਨਾਮ ਆ ਜੀ?
ਜਸਪਾਲ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਸੀਜ਼ਨ ਕਿਸ ਤਰ੍ਹਾਂ ਦਾ ਜਾ ਰਿਹਾ ਜੀ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਇਹ ਕਹਿੰਦੇ ਵੀ ਠੀਕ ਢੰਗ ਵਧੀਆ ਲਿਆਓ ਫਸਲ, ਵੀ ਟਾਈਮ ਨਾਲ ਚੱਕੀ ਜਾਵੇ।
ਠੀਕ। ਕੀ ਨਾਮ ਆ ਸਰ?
ਮੇਰਾ ਨਾਮ ਹਰਜਿੰਦਰ ਸਿੰਘ ਸੋਨੀ ਜੀ, ਪਿੰਡ ਰਤਨਗੜ੍ਹ।
ਤੇ ਇੱਥੇ ਆੜ੍ਹਤੀਆਂ ਦਾ ਕੰਮ ਕਰ ਰਹੇ ਹੋ ਤੁਸੀਂ?
ਨਹੀਂ, ਮੈਂ ਜ਼ਿਮੀਂਦਾਰ ਹਾਂ ਜੀ।
ਠੀਕ, ਕਿਸ ਤਰ੍ਹਾਂ ਜੀ ਇਸ ਵਾਰ ਫਸਲ ਹੋਈ ਆ ਜੀ?
ਬਹੁਤ ਵਧੀਆ ਹੋਈ ਹੈ ਜੀ।